ਵੀ A C ਅਠਾਈ ਨੰਬਰ ਤੇ ਚੱਲ ਰਿਹਾ, ਇਹਦੇ ਪਿੱਛੇ ਕੀ ਕਾਰਨ ਹੈ? ਘਰਾਂ ਦੇ ਵਿੱਚ ਤਾਂ ਲੋਕੀ ਸੋਲਾਂ ਨੰਬਰ ਤੇ ਚਲਾਉਂਦੇ ਆ।
ਪਹਿਲਾਂ ਦੇਖੋ, ਜਵਾਬ ਤੋਂ ਪਹਿਲਾਂ ਮੇਰੇ ਇੱਕ ਸਵਾਲ ਹੈ ਵੀ ਕਿ ਤੁਹਾਨੂੰ ਇੱਥੇ ਆ ਕੇ ਗਰਮੀ ਲੱਗੀ?
ਨਹੀਂ।
ਤੁਹਾਨੂੰ ਠੰਡੇ ਮਹਿਸੂਸ ਹੋਈ ਹੈ?
ਬਿਲਕੁਲ।
ਫਿਰ ਜੇ ਸਾਢੇ ਅਠਾਈ ਤੇ ਠੰਡ ਹੈ ਤੇ ਬਾਕੀਆਂ ਦੇ ਵੀ ਹੋਊਗੀ।
ਹੂੰ।
ਇਹ ਬੜਾ ਸਪਸ਼ਟ ਜਿਹਾ ਮੈਟਰ ਹੈ। ਤੁਸੀਂ ਦੋ ਚਾਰ ਦਿਨ ਬਰਫੀਲੇ ਪਹਾੜਾਂ ਤੇ ਜਾਓ, ਤੁਸੀਂ ਉੱਥੇ ਵੀ ਸੈੱਟ ਹੋ ਜਾਓਗੇ।
ਹੂੰ।
ਫਿਰ ਤੁਸੀਂ ਇੱਥੇ ਦੇ ਸੋਲਾਂ ਜਿੰਨੀ ਗਰਮੀ ਵੀ ਨਹੀਂ ਝੱਲ ਪਾਉਣੀ। ਸਰੀਰ ਦੀ ਸੈਟਿੰਗ ਹੈ।
ਹੂੰ।
ਸਰੀਰ ਦੀ ਜਿਹੜੀ ਸਹੀ ਸੈਟਿੰਗ ਹੈ ਉਹ ਤੀਹ ਕੁ ਡਿਗਰੀ ਦੇ ਆਸ-ਪਾਸ ਹੁੰਦੀ ਹੈ।
ਅੱਛਾ।
ਆਪਣਾ ਤੁਸੀਂ ਇਹ ਦੇਖ ਲਓ ਵੀ ਜਿਹੜਾ ਟੈਂਪਰੇਚਰ ਹੈ, ਬਾਡੀ ਟੈਂਪਰੇਚਰ ਕਿੰਨਾ ਹੁੰਦਾ ਹੈ।
ਹੂੰ।
ਬਾਡੀ ਟੈਂਪਰੇਚਰ ਤੋਂ ਬਾਹਰਲਾ ਟੈਂਪਰੇਚਰ ਵੱਧ ਗਿਆ ਤਾਂ ਸਾਨੂੰ ਗਰਮੀ ਲੱਗਣੀ ਸ਼ੁਰੂ ਹੋ ਜਾਂਦੀ ਹੈ, ਘਟ ਗਿਆ ਤਾਂ ਸਾਨੂੰ ਠੰਡ ਲੱਗਣ ਲੱਗ ਜਾਂਦੀ ਹੈ।
ਹੂੰ।
ਬਹੁਤ ਸਾਦਾ ਜਿਹਾ ਸਪਸ਼ਟ ਕੰਮ ਹੈ।
ਹੂੰ।
ਵੈਸੇ ਵੀ ਜਿਹੜਾ ਏਸੀ ਲਾਇਆ ਜਾਂਦਾ ਹੈ ਉਹ ਠੰਡ ਵਾਸਤੇ ਨਹੀਂ ਲਾਇਆ ਜਾਂਦਾ। ਇੱਥੇ ਆ ਕੇ ਸਾਡੇ ਲੋਕਾਂ ਦੇ ਬਹੁਤ ਵੱਡੇ ਭੁਲੇਖੇ ਨੇ।
ਅੱਛਾ।
ਦੇਖੋ, ਸਾਡੇ ਕੋਲ ਤਿੰਨ ਮਸ਼ੀਨਾਂ ਨੇ।
ਹੂੰ।
ਪਹਿਲੀ ਗੱਲ ਪੱਖਾ ਹੈ, ਸਾਦਾ ਪੱਖਾ ਹੈ।
ਬਿਲਕੁਲ। ਹੂੰ।
ਦੂਜੇ ਨੰਬਰ ਤੇ ਕੂਲਰ ਹੈ, ਜਿਹਨੂੰ ਆਪਾਂ ਡੈਜ਼ਰਟ ਕੂਲਰ ਬੋਲਦੇ ਹਾਂ, ਪਾਣੀ ਪੈਂਦਾ।
ਹੂੰ। ਹੂੰ।
ਤੀਜੇ ਨੰਬਰ ਤੇ ਏਸੀ ਹੈ। ਹੁਣ ਇਹਨਾਂ ਦੀ ਆਪਸ ਕੀ ਡਿਫਰੈਂਸ ਕੀ ਨੇ? ਜਿਹੜਾ ਪੱਖਾ ਹੈ, ਜਦੋਂ ਅਸੀਂ ਇਕੱਲਾ ਪੱਖਾ ਲਗਾਉਂਦੇ ਹਾਂ ਤਾਂ ਉਹ ਕੀ ਕਰਦਾ ਵੀ ਸਾਡੇ ਸਰੀਰ ਦੇ ਉੱਤੇ ਜਿਹੜਾ ਪਸੀਨਾ ਆ ਰਿਹਾ ਹੈ ਉਹਨੂੰ ਤੇਜ਼ੀ ਨਾਲ ਜਦੋਂ ਹਵਾ ਲੱਗਦੀ ਹੈ ਤਾਂ ਉੱਥੋਂ ਵੇਪੋਰੇਟ ਹੁੰਦਾ ਹੈ।
ਵੈਪੋਰੇਟ ਹੈ।
ਉਹ ਵੈਪੋਰੇਟ, ਜਿੱਥੋਂ ਵੀ ਪਾਣੀ ਵੈਪੋਰੇਟ ਹੋ ਗਿਆ ਉੱਥੇ ਠੰਡ ਹੋ ਜੂ,
ਹੂੰ।
ਅਤੇ ਉਹਦੇ ਨਾਲ ਸਾਨੂੰ ਲੱਗਦਾ ਵੀ ਪੱਖੇ ਦੀ ਹਵਾ ਠੰਡੀ ਹੈ, ਜਦ ਕਿ ਪੱਖੇ ਦੀ ਹਵਾ ਕਦੇ ਠੰਡੀ ਨਹੀਂ ਹੁੰਦੀ। ਪੱਖੇ ਦੀ ਹਵਾ ਨਾਰਮਲੀ ਹੁੰਦੀ ਹੈ, ਜੋ ਪਿੱਛੋਂ ਆ ਰਹੀ ਹੈ ਉਹ ਅੱਗੇ ਦੇ ਰਿਹਾ।
ਨਾਰਮਲ ਹੁੰਦੀ ਹੈ। ਹਾਂ, ਬਿਲਕੁਲ ਸਹੀ।
ਲੋ ਦੇ ਨਾਲ ਤੱਤੀ ਹਵਾ ਵੀ ਮਾਰਦਾ, ਫਿਰ ਉਦੋਂ ਠੰਡੀ ਕਿਉਂ ਨਹੀਂ ਦਿੰਦਾ?
ਹੂੰ।
ਇਹ ਮਸ਼ੀਨ ਨੂੰ ਅਸੀਂ ਸਾਰਾ ਸਾਲ ਵਰਤ ਸਕਦੇ ਹਾਂ।
ਹੂੰ।
ਜਦੋਂ ਵੀ ਮਾੜੀ ਜਿਹੀ ਗਰਮੀ ਆ, ਆਪਾਂ ਕਹਿੰਦੇ ਪੱਖਾ ਚਲਾ, ਸਾਹ ਜਿਹਾ ਨਹੀਂ ਆਉਂਦਾ, ਤਾਂ ਉਹ ਇੱਕ ਜਿਹੜੀ ਸਾਡੇ ਆਲੇ ਦੁਆਲੇ ਸਫੋਕੇਸ਼ਨ ਹੋ ਰਹੀ ਹੈ ਉਹਨੂੰ ਵੀ ਸਰਕੂਲੇਸ਼ਨ 'ਚ ਲਿਆ ਦਿੰਦਾ, ਅਤੇ ਜਿਹੜੀ ਥੋੜ੍ਹੀ ਬਹੁਤ ਪਸੀਨੇ ਦੇ ਰੂਪ 'ਚ ਸਾਡੇ 'ਤੇ ਹਵਾ ਆ ਰਹੀ ਹੈ, ਮਤਲਬ ਗਰਮੀ ਆ ਰਹੀ ਹੈ, ਕਲਕਾਨੀ ਹੋ ਰਹੀ ਹੈ, ਉਹਨੂੰ ਉਹ ਵੈਪੋਰੇਟ ਕਰਾ ਕੇ ਉਡਾ ਦਿੰਦਾ, ਸਾਨੂੰ ਰਿਲੈਕਸੇਸ਼ਨ ਹੋ ਜਾਂਦੀ ਹੈ।
ਪੱਖਾ ਚਲਾ। ਹੂੰ। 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 ਹੂੰ।
ਇਹ ਪੱਖੇ ਦਾ ਕੰਮ।
ਹੂੰ।
ਦੂਜੇ ਨੰਬਰ 'ਤੇ ਆ ਜਾਂਦਾ ਡੈਜ਼ਰਟ ਕੂਲਰ।
ਕੂਲਰ।
ਕੂਲਰ ਹੁਣ ਕੂਲਰ ਦਾ ਜਿਹੜਾ ਸਹੀ ਸਮਾਂ ਉਹ ਮਾਰਚ ਸ਼ੁਰੂ ਤੋਂ ਲੈ ਕੇ ਅਤੇ ਤੁਹਾਡਾ ਭਲਾ ਹੋ ਜਾਵੇ ਵੀ ਜੂਨ ਅੱਧ ਤੱਕ ਉਹਦਾ ਕੰਮ ਹੈ।
ਮਾਰਚ ਸ਼ੁਰੂ ਤੋਂ ਲੈ ਕੇ ਜੂਨ ਅੱਧ ਤੱਕ।
ਹਾਂ,
ਲੋਕੀ ਤਾਂ ਮਾਰਚ ਦੇ ਵਿੱਚ ਹੀ ਏਸੀ ਲਾ ਲੈਂਦੇ।
ਨਹੀਂ, ਉਹ ਏਸੀ ਦਾ ਟਾਈਮ ਨਹੀਂ ਹੁੰਦਾ। ਉਹਦਾ ਕਾਰਨ ਹੁੰਦਾ ਵੀ ਉਦੋਂ ਜਿਹੜੀ ਹਵਾ ਹੈ ਡਰਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਹਵਾ 'ਚ ਮੋਇਸਚਰ ਪਹਿਲਾਂ ਹੀ ਘੱਟ ਹੁੰਦਾ ਹੈ।
ਹੂੰ।
ਲੋੜੋਂ ਵੱਧ ਮੋਇਸਚਰ ਘੱਟਦਾ ਤਾਂ ਲੋ ਬਣਨੀ ਸ਼ੁਰੂ ਹੋ ਜਾਂਦੀ ਹੈ।
ਹੂੰ।
ਉਸ ਟਾਈਮ ਜੇ ਅਸੀਂ ਹੋਰ ਹਵਾ ਨੂੰ ਡਰਾਈ ਕਰਾਂਗੇ ਤਾਂ ਅਸੀਂ ਡੀਹਾਈਡਰੇਸ਼ਨ ਵਾਲੇ ਪਾਸੇ ਚੱਲ ਪਾਂਗੇ। ਲੋ ਲੱਗਣੀ ਕੀ ਹੈ? ਲੋ ਲੱਗਣੀ ਇਕੱਲੀ ਸੇਕ ਲੱਗਣਾ ਥੋੜ੍ਹੀ ਹੈ, ਸੇਕ ਤਾਂ ਹੋਰ ਜਗ੍ਹਾ 'ਤੇ ਬਥੇਰਾ ਹੋ ਜਾਂਦਾ।
ਹੂੰ।
ਲੋ ਦਾ ਮਤਲਬ ਹੁੰਦਾ ਡਰਾਈ ਏਅਰ ਦੇ ਟੱਚ 'ਚ ਜ਼ਿਆਦਾ ਆ ਜਾਣਾ। ਜਦੋਂ ਹਵਾ ਬਾਹਰ ਡਰਾਈ ਹੈ, ਸਾਡੇ 'ਚ ਪਾਣੀ ਦੀ ਮਾਤਰਾ ਸਰੀਰ 'ਚ ਬਹੁਤ ਹੈ, ਪਾਣੀ ਲਗਾਤਾਰ ਵੈਪੋਰੇਟ ਹੋਣਾ ਸ਼ੁਰੂ ਹੋ ਜਾਂਦਾ ਹੈ।
ਪਾਣੀ ਬਹੁਤ ਬਿਲਕੁਲ ਸਹੀ।
ਉਸ ਹਾਲਤ 'ਚ ਸਰੀਰ ਦੇ ਵਿੱਚ ਪਾਣੀ ਦੀ ਜਿਹੜੀ ਘਾਟ ਆ ਜਾਂਦੀ ਹੈ।
ਹੂੰ।
ਉਹ ਜਿਹੜੇ ਦਿਨ ਹੁੰਦੇ ਨੇ ਉਹ ਹੁੰਦੇ ਨੇ ਕੂਲਰ ਦੇ, ਕਿਉਂਕਿ ਮੌਸਮ ਦੇ ਵਿੱਚ ਜਿਹੜੀ ਮੋਇਸਚਰ ਦੀ ਘਾਟ ਹੈ, ਅਤੇ ਅਸੀਂ ਕੀ ਕਰਦੇ ਹਾਂ, ਉੱਥੇ ਕੂਲਰ ਲਾ ਲਿਆ, ਵਿੱਚ ਪਾਣੀ ਪਾ ਲਿਆ।
ਮੋਇਸਚਰ ਦੀ ਘਾਟ ਆ। ਹੂੰ।
ਹੁਣ ਕੂਲਰ ਦੇ ਵਿੱਚ ਵੀ ਉਹੀ ਫਾਰਮੂਲਾ ਹੈ, ਜਦੋਂ ਪਾਣੀ ਦੇ ਕਣ ਬਣ ਕੇ ਉੱਡਦੇ ਨੇ, ਪਾਣੀ ਟੁੱਟਦਾ ਹੈ ਆਪਦੀ ਜਗ੍ਹਾ ਤੋਂ, ਵੇਪੋਰੇਟ ਹੁੰਦਾ ਭੱਜ ਕੇ, ਤਾਂ ਉਹ ਹਵਾ ਸਾਨੂੰ ਬੜੀ ਠੰਡੀ ਲੱਗਦੀ ਹੈ।
ਠੰਡੀ ਲੱਗਦੀ ਹੈ।
ਤੁਸੀਂ ਮੋਟਾ ਜਿਹਾ ਹਿਸਾਬ ਲਾਓ ਵੀ ਜੇ ਜ਼ਿਆਦਾ ਨਹੀਂ ਤਾਂ ਆਪਾਂ ਪੂਰੀ ਰਾਤ 'ਚ ਜਿਹੜਾ ਕੂਲਰ ਹੈ ਘੱਟੋ ਘੱਟ ਵੀ ਸੱਤਰ ਅੱਸੀ ਲੀਟਰ ਪਾਣੀ ਕੰਜ਼ਿਊਮ ਕਰਦਾ।
ਹੂੰ। ਸੱਤਰ ਅੱਸੀ ਲੀਟਰ
ਹਾਂ, ਤੁਸੀਂ ਕੂਲਰ ਭਰਿਆ ਹੁੰਦਾ ਪਾਣੀ ਦਾ, ਤੜਕੇ ਨੂੰ ਭੋਗ ਪਾ ਦਿੰਦਾ ਜੇ ਟੂਟੀ ਨਾਲ ਨਾਲ ਲੱਗੀ ਹੋਵੇ, ਸਾਰਾ ਪਾਣੀ ਖਤਮ।
ਪੂਰਾ ਭਰਿਆ ਹੁੰਦਾ। ਹੂੰ।
ਹੁਣ ਸੌ ਲੀਟਰ ਜਾਂ ਅੱਸੀ ਲੀਟਰ ਜਾਂ ਪੰਜਾਹ ਲੀਟਰ, ਚਲੋ ਜੋ ਵੀ ਇੱਕ ਐਵਰੇਜ ਅਸੀਂ ਸਾਡੇ ਸਰੋਤੇ ਗਿਣਦੇ ਨੇ, ਉਹ ਸਾਰਾ ਪਾਣੀ ਗਿਆ ਕਿੱਥੇ?
ਹੂੰ।
ਸਾਡੇ ਕਮਰੇ 'ਚ ਹੈ। ਉਹ ਪਾਣੀ ਸੋਕਿਆ ਕਿਹਨੇ? ਸਰੀਰ ਤਾਂ ਸੋਕਦਾ ਨਹੀਂ।
ਦੁਬਾਰਾ।
ਦੀਵਾਰਾਂ, ਸਾਡੇ ਗੱਦੇ, ਕੱਪੜੇ ਅਤੇ ਇਲੈਕਟ੍ਰੋਨਿਕ ਚੀਜ਼ਾਂ 'ਤੇ ਬਹੁਤ ਜ਼ਿਆਦਾ ਖਰਾਬ ਹੁੰਦੀਆਂ ਨੇ, ਕਿਉਂਕਿ ਉਹਨਾਂ 'ਚ ਤਾਂ ਮੋਇਸਚਰ ਨਾਲ ਵੈਸੇ ਦੁਸ਼ਮਣੀ ਹੈ।
ਹੂੰ।
ਜਦੋਂ ਕੰਪਿਊਟਰ ਆਏ ਆਏ ਨੇ, ਮੈਂ ਗੱਲ ਕਰਾਂ ਪਚਾਨਵੇਂ ਛਿਆਨਵੇਂ 'ਚ, ਉਦੋਂ ਅਗਰ ਕੋਈ ਆਡੀਅੰਸ ਤੋਂ ਦੇਖ ਰਿਹਾ ਹੋਵੇ, ਉਦੋਂ ਕਲਚਰ ਹੁੰਦਾ ਸੀ ਵੀ ਬਿਨਾਂ ਏ ਸੀ ਤੋਂ ਕੰਪਿਊਟਰ ਨਹੀਂ ਸੀ ਚੱਲਦਾ,
ਹੂੰ। ਬਿਲਕੁਲ ਸਹੀ।
ਉਹਦੇ ਲਈ ਜ਼ਰੂਰੀ ਹੁੰਦਾ ਸੀ। ਹੁਣ ਵੀ ਜ਼ਰੂਰੀ ਕੀਤਾ ਜਾਂਦਾ।
ਹੂੰ।
ਉਹਦੇ ਪਿੱਛੇ ਵਜ੍ਹਾ ਮੋਇਸਚਰ ਹੁੰਦੀ ਹੈ, ਨਾ ਕਿ ਗਰਮੀ।
ਤੁਸੀਂ ਗੱਲ ਕਹੀ ਨਾ, ਮੈਂ ਗੱਲ ਦੇ ਵਿੱਚ ਰੋਕਣਾ ਚਾਹਾਂਗਾ।
ਹਾਂਜੀ,
ਜਦੋਂ ਅਸੀਂ ਛੋਟੇ ਸੀ, ਨਵੇਂ ਨਵੇਂ ਕੰਪਿਊਟਰ ਰੂਮਸ ਜਿਹੜੇ ਆ ਸਕੂਲਾਂ ਸਕੂਲਸ ਦੇ ਵਿੱਚ ਬਣਨੇ ਸ਼ੁਰੂ ਹੋਏ ਸੀ। ਸਾਨੂੰ ਅੱਜ ਵੀ ਯਾਦ ਹੈ, ਜਦੋਂ ਅਸੀਂ ਸਕੂਲਸ ਦੇ ਵਿੱਚ ਜਾਂਦੇ ਸੀ ਨਾ, ਮਤਲਬ ਆਪਣੀ ਕੰਪਿਊਟਰ ਕਲਾਸ 'ਚ ਜਾਂਦੇ ਸੀ, ਹੋਰ ਕਿਤੇ ਤਾਂ ਏਸੀ ਹੁੰਦਾ ਨਹੀਂ ਸੀ। ਕੰਪਿਊਟਰ ਕਲਾਸ 'ਚ ਜਾਣ ਦਾ ਸ਼ੌਂਕ ਹੀ ਇਹੀ ਹੁੰਦਾ ਸੀ ਵੀ ਏਸੀ ਲੱਗਿਆ ਹੋਇਆ। ਦੂਜੇ ਪਾਸੇ ਸਾਡੇ ਸ਼ੂਜ਼ ਬਾਹਰ ਲਵਾ ਦਿੱਤੇ ਜਾਂਦੇ ਸੀ।
ਉਹਦੇ ਪਿੱਛੇ ਕਾਰਨ ਹੁੰਦਾ ਡਸਟ, ਕਿਉਂਕਿ ਹਲਕੀ ਹਲਕੀ ਜਿਹੜੀ ਧੂੜ ਹੈ ਉਹ ਵੀ ਡਿਸਟਰਬ ਕਰ ਸਕਦੀ ਹੈ।
ਹੂੰ।
ਉਹ ਸਾਰੇ ਇਲੈਕਟ੍ਰੋਨਿਕ ਕੰਪੋਨੈਂਟਾਂ ਦੇ ਵਿੱਚ ਅਗਰ ਧੂੜ ਚਲੀ ਗਈ, ਵਿੱਚ ਸਲਾਬ ਚਲੀ ਗਈ, ਤਾਂ ਪੂਰੀ ਇੱਕ ਤਰ੍ਹਾਂ ਦੀ ਮਿੱਟੀ ਬਣ ਜਾਂਦੀ ਹੈ ਵਿੱਚ।
ਹੂੰ। ਹੂੰ।
ਉਹ ਮਿੱਟੀ ਜਿਹੜੇ ਇੰਨੇ ਸੈਂਸਿਟਿਵ ਕੰਪੋਨੈਂਟ ਨੇ ਉਹਨਾਂ ਨੂੰ ਡਿਸਟਰਬ ਕਰ ਸਕਦੀ।
ਓਕੇ।
ਇਸ ਕਰਕੇ ਬੂਟ, ਡਸਟ ਜਾਂ ਕੋਈ ਮੋਇਸਚਰ, ਉਹ ਸਾਰੇ ਕਾਸੇ ਨੂੰ ਰਿਮੂਵ ਕੀਤਾ ਜਾਂਦਾ।
ਰਿਮੂਵ ਕੀਤਾ ਹੈ। ਹੂੰ।
ਇਹ ਕਾਰਨ ਸੀ ਜੁੱਤੇ ਲਹਾਉਣ ਦਾ।
ਹੂੰ।
ਅਤੇ ਹੁਣ ਮਸਲਾ ਸੀ ਵੀ ਇਹ ਜਿਹੜਾ ਕੂਲਰ ਦਾ ਟਾਈਮਿੰਗ, ਹੁਣ ਕੂਲਰ ਦਾ ਟਾਈਮ ਮਈ ਦੇ ਵਿੱਚ ਤਾਂ ਪੂਰੀ ਲੋ ਹੋ ਜਾਂਦੀ ਹੈ।
ਹੂੰ
ਲੋ ਦੇ ਵਿੱਚ ਜਿਹੜਾ ਮੋਇਸਚਰ ਦੀ ਮਾਤਰਾ ਹੈ ਉਹ ਵੀਹ ਪਰਸੈਂਟ, ਸਤਾਰਾਂ ਪਰਸੈਂਟ, ਪੰਦਰਾਂ ਪਰਸੈਂਟ, ਜਦ ਕਿ ਮਨੁੱਖ ਨੂੰ ਘੱਟੋ ਘੱਟ ਪੰਜਾਹ ਪਰਸੈਂਟ ਦੇ ਆਸ-ਪਾਸ ਚਾਹੀਦੀ ਹੈ।
ਓਕੇ।
ਉਸ ਟਾਈਮ 'ਚ ਹੀ ਸਾਡੇ ਕੁਛ ਲੋਕ ਏ ਸੀ ਦੱਬ ਦਿੰਦੇ ਨੇ।
ਚੱਕ ਦਿੰਦੇ ਨੇ।
ਹੁਣ ਏ ਸੀ ਨੇ ਹੋਰ ਮੋਇਸਚਰ ਕੱਢਣਾ
ਹੂੰ
ਅਤੇ ਫਿਰ ਡੀਹਾਈਡਰੇਸ਼ਨ ਕਿਹਦੀ ਹੋਊ? ਸਾਡੀ ਹੋਊ।
ਹੂੰ
ਸਰਦੀਆਂ ਦੇ ਵਿੱਚ ਜਿੱਥੇ ਬਰਫ਼ ਹੈ ਉੱਥੇ ਬਹੁਤ ਜ਼ਿਆਦਾ ਡਰਾਈ ਏਅਰ ਹੋ ਜਾਂਦੀ ਹੈ।
ਹੂੰ
ਇਸੇ ਕਰਕੇ ਸਾਡੇ ਬੁੱਲ੍ਹ ਫਟਣੇ ਸ਼ੁਰੂ ਹੋ ਜਾਂਦੇ ਨੇ, ਹੱਥ ਫਟਣੇ, ਸਕਿਨ ਖਰਾਬ ਹੋ ਜਾਂਦੀ ਹੈ।
ਨਾ ਬਿਲਕੁਲ।
ਇਹ ਮੇਨ ਕਾਰਨ ਹੈ।
ਹੂੰ
ਅਤੇ ਵੀ ਇਹਨੂੰ ਜਿਹੜੀ ਵਰਤੋਂ ਹੈ, ਵਰਤੋਂ ਦਾ ਸਹੀ ਸਮਾਂ ਇਹਦਾ ਫਿਕਸ ਹੁੰਦਾ ਵੀ ਆਹੀ ਸਮੇਂ ਦੇ ਵਿੱਚ ਇਹ ਵਰਤਿਆ ਜਾ ਸਕਦਾ।
ਤੇ ਨੁਕਸਾਨ ਕੀ ਹੋ ਸਕਦਾ ਵੀ ਜੇ ਲੋਕ, ਜਿਵੇਂ ਮੈਂ ਪਹਿਲਾਂ ਹੀ ਕਿਹਾ ਵੀ ਮਾਰਚ ਦੇ ਵਿੱਚ ਹੀ ਜਾਂ ਜੂਨ ਦੇ ਵਿੱਚ ਤਾਂ ਲੋਕੀ ਏਸੀ ਜਿਹੜੇ ਆ ਉਹ ਪੂਰੇ ਚਲਾ ਦਿੰਦੇ, ਤੁਸੀਂ ਕਹਿ ਰਹੇ ਹੋ ਵੀ ਜੂਨ ਅੱਧ ਤੋਂ ਜਿਹੜਾ ਸ਼ੁਰੂ ਕਰਨਾ
ਜੂਨ ਅੱਧ ਤੋਂ ਬਾਅਦ ਏਸੀ ਦਾ ਟਾਈਮ ਹੈ, ਉਸ ਤੋਂ ਬਾਅਦ ਕੂਲਰ ਦਾ ਕੰਮ ਖਤਮ।
ਕੂਲਰ ਦਾ ਕੰਮ ਕਰਨਾ।
ਕਿਉਂਕਿ ਮੈਂ ਪਹਿਲਾਂ ਕਿਹਾ ਵੀ ਦੇਖੋ ਉਹ ਕੁਛ ਹੱਦ ਤੱਕ ਹਵਾ ਦੇ ਵਿੱਚ ਨਮੀ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕਰਦਾ ਕੂਲਰ।
ਹੂੰ
ਸੱਤਰ ਅੱਸੀ ਲੀਟਰ ਪਾਣੀ ਇੱਕ ਕਮਰੇ 'ਚ ਸਿੱਟ ਕੇ ਬਹੁਤ ਹੁੰਦਾ,
ਬਹੁਤ ਹੁੰਦਾ।
ਅਤੇ ਉਹਦੇ ਨਾਲ ਇਲੈਕਟ੍ਰੋਨਿਕ ਆਈਟਮਾਂ ਦੇ ਇਫੈਕਟ ਮੈਂ ਤੁਹਾਨੂੰ ਦੱਸਦੇ, ਗੱਦਿਆਂ 'ਚ ਬੈਕਟੀਰੀਆ ਜੇ ਉਹ ਪੈ ਜਾਂਦੇ ਨੇ। ਫਿਰ ਵਾਰੀ ਆਉਂਦੀ ਹੈ ਏ ਸੀ ਦੀ।
ਹੂੰ
ਇਹ ਜਿਵੇਂ ਅਸੀਂ ਕਿਹਾ ਵੀ ਜੂਨ ਅੱਧ ਤੋਂ ਬਾਅਦ, ਜੂਨ ਅੱਧ ਤੋਂ ਬਾਅਦ ਤਕਰੀਬਨ ਮੌਸਮ ਦੇ ਵਿੱਚ ਜਿਹੜੀ ਮੋਇਸਚਰ ਹੈ ਉਹ ਵਧਣਾ ਸ਼ੁਰੂ ਹੋ ਜਾਂਦਾ।
ਹੂੰ
ਹੁਣ ਮੋਇਸਚਰ ਵੱਧਦਾ ਤਾਂ ਵੀ ਬਹੁਤ ਸਾਰੀਆਂ ਸਮੱਸਿਆਵਾਂ ਖੜ੍ਹੀਆਂ ਹੁੰਦੀਆਂ ਨੇ। ਉਹਨਾਂ ਸਮੱਸਿਆਵਾਂ ਤੋਂ ਬਚਣ ਦਾ ਜੋ ਵੇ ਆਊਟ ਹੈ ਉਹ ਫਿਰ ਏ ਸੀ ਹੈ।
ਹੂੰ
ਏ ਸੀ ਲਾਉਂਦੇ ਹਾਂ ਤਾਂ ਏ ਸੀ ਆਪਾਂ ਅਕਸਰ ਦੇਖਦੇ ਬਾਹਰਲੇ ਪਾਸੇ ਪਾਣੀ ਕੱਢ ਰਿਹਾ ਹੁੰਦਾ।
ਹੂੰ
ਉਹ ਜਿਹੜਾ ਪਾਣੀ ਕਿਤੋਂ ਬਾਹਰੋਂ ਨਹੀਂ ਆਇਆ, ਉਹਨੇ ਅੰਦਰੋਂ ਹੀ ਸਕਸ਼ਨ ਲਈ ਹੈ। ਹਵਾ 'ਚੋਂ ਵਾਧੂ ਪਾਣੀ ਕੱਢਤਾ। ਜਦੋਂ ਪੰਜਾਹ ਦੇ ਨੇੜੇ ਤੇੜੇ, ਹੁਣ ਜਿਵੇਂ ਅੱਜ ਦੀ ਗੱਲ ਕਰੀਏ, ਅੱਜ ਸੱਤਰ ਪਰਸੈਂਟ ਤੋਂ ਉੱਪਰ ਨਮੀ ਚੱਲਦੀ ਹੈ।
ਹੂੰ
ਸੱਤਰ ਪਰਸੈਂਟ ਨਮੀ ਚਲਾ ਕੇ ਅਸੀਂ ਏ ਸੀ ਲਾ ਲਿਆ, ਇਹ ਜਿਉਂ-ਜਿਉਂ ਨਮੀ ਘਟਦੀ ਤੁਰੀ ਜਾਊਗੀ ਤਾਂ ਸਾਨੂੰ ਠੰਡ ਲੱਗਦੀ ਤੁਰੀ ਜਾਊਗੀ।
ਹੂੰ
ਜਿਹੜਾ ਸਿਸਟਮ ਰਿਲੈਕਸ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਜਦੋਂ ਹਵਾ ਡਰਾਈ ਹੋ ਗਈ ਤਾਂ ਸਾਡਾ ਸਰੀਰ ਵੀ ਜਿਹੜਾ ਪਸੀਨਾ ਉਹ ਵੈਪੋਰੇਟ ਕਰਨਾ ਸ਼ੁਰੂ ਕਰ ਦਿੰਦਾ।
ਰਿਲੈਕਸ ਹੋਣਾ ਸ਼ੁਰੂ ਹੋ ਜਾਂਦਾ। ਹੂੰ ਹੂੰ
ਜੇ ਪਹਿਲੇ ਹੀ ਹਵਾ ਜ਼ਿਆਦਾ ਸੈਚੂਰੇਟ ਹੈ, ਉਨੀ ਦੇਰ ਨਹੀਂ ਹੁੰਦਾ।
ਹੂੰ
ਇਹ ਸਭ ਤੋਂ ਵੱਡਾ ਫੈਕਟ ਹੈ ਇਹਦਾ ਏ ਸੀ ਦਾ।
ਹੂੰ
ਅਸੀਂ ਇਸ ਕਰਕੇ ਕਹਿੰਦੇ ਵੀ ਏ ਸੀ ਦੀਆਂ ਸੈਟਿੰਗਾਂ ਅੰਨੇ ਦਿੱਥੇ ਨਾ ਦਿਓ। ਹੁਣ ਜਦੋਂ ਅਗਰ ਸਾਨੂੰ ਦਫ਼ਤਰ ਦੇ ਵਿੱਚ ਮਈ ਜੂਨ ਦੇ ਨੇੜੇ ਤੇੜੇ ਚਲਾਉਣਾ ਪੈਂਦਾ ਤਾਂ ਅਸੀਂ ਤੀਹ ਦੇ ਆਸ-ਪਾਸ ਰੱਖਦੇ ਹਾਂ।
ਮਈ ਜੂਨ ਚ ਤੀਹ ਤੀਹ ਤੇ।
ਤੀਹ ਤੇ। ਹੁਣ ਬਹੁਤ ਸਾਰੇ ਲੋਕ ਸਾਨੂੰ ਮੀਡੀਆ ਤੇ ਗਾਲਾਂ ਵੀ ਦਿੰਦੇ ਨੇ ਵੀ ਫਿਰ ਗੱਡਾ ਕੀ ਖੜਾ, ਫਿਰ ਪੱਖਾ ਹੀ ਨਾ ਲਾ ਲਿਆ ਕਰੀਏ। ਉਹ ਭਰਾਵੋ, ਪੱਖਾ, ਕੂਲਰ, ਏਸੀ ਇਹ ਇੱਕ ਦੂਜੇ ਦੇ ਪੂਰਕ ਨਹੀਂ ਹੈ।
ਹੂੰ
ਜਿੱਥੇ ਪੱਖੇ ਨੇ ਕੰਮ ਕਰਨਾ ਪੱਖਾ ਕਰੋ, ਜਿੱਥੇ ਏਸੀ ਨੇ ਕੰਮ ਕਰਨਾ ਏਸੀ ਕਰੋ, ਜੇ ਕੂਲਰ ਨੇ ਕਰਨਾ ਏਸੀ ਕੂਲਰ ਕਰੋ।
ਹੂੰ
ਵਿਗਿਆਨ ਦੀਆਂ ਕਾਢਾਂ ਨੂੰ ਜਦੋਂ ਤੁਸੀਂ ਬੇਲੋੜੀਆਂ ਤੇ ਬੇਸਰ ਤਰੀਕੇ ਵਰਤਦੇ ਹੋ ਤਾਂ ਫਾਇਦੇ ਦੀ ਬਜਾਏ ਇਹੀ ਚੀਜ਼ਾਂ ਤੁਹਾਡੇ ਲਈ ਨੁਕਸਾਨਦੇਹ ਹੋ ਜਾਂਦੀਆਂ, ਫਿਰ ਇਹਨਾਂ ਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ।
ਨੁਕਸਾਨ ਕਿੱਦਾਂ ਕਰਦੇ ਆ? ਤੁਸੀਂ ਕਿਹਾ ਵੀ ਏਸੀ ਜਿਹੜਾ ਹੈ, ਜੇ ਆਪਾਂ ਪਹਿਲਾਂ ਤੁਸੀਂ ਗੱਲ ਕਰ ਰਹੇ ਸੀ ਵੀ ਮਾਰਚ ਦੇ ਵਿੱਚ ਯੂਜ਼ ਕਰਨੀ ਸ਼ੁਰੂ ਕਰਤਾ ਤਾਂ
ਲੋੜੋਂ, ਹਾਂ ਮੈਂ ਪਹਿਲਾਂ ਕਿਹਾ ਵੀ ਇਹ ਇਹ ਡਰਾਈ ਹੈ। ਤੁਸੀਂ ਮੈਡੀਕਲ ਸਾਇੰਸ 'ਚ ਜਾਓ ਨਾ, ਤੁਸੀਂ ਲੋੜ ਤੋਂ ਵੱਧ ਸਰੀਰ ਨੂੰ ਡਰਾਈ ਕਰੋਗੇ ਜਿੰਨੀ ਉਹਨੂੰ ਜ਼ਰੂਰਤ ਹੈ, ਤਾਂ ਉਸ ਤੋਂ ਬਾਅਦ ਬਿਮਾਰੀਆਂ ਸਕਿਨ ਦੀਆਂ, ਹੱਡੀਆਂ ਦੀਆਂ, ਕੁਛ ਨਾ ਕੁਛ ਤਾਂ ਪ੍ਰੋਬਲਮਾਂ ਖੜ੍ਹੀਆਂ ਹੋਣਗੀਆਂ।
ਹੂੰ ਸਕਿਨ ਡਰਾਈ ਹੋ ਜਾਏਗੀ, ਹੱਡੀਆਂ, ਤੁਸੀਂ ਕਿਹਾ ਹੱਡੀਆਂ ਦੀ ਤੱਕ ਦਿੱਕਤ ਆ ਸਕਦੀ
ਬਿਲਕੁਲ ਫਟੂ। ਹਾਂ, ਮੈਂ ਬਹੁਤ ਸਾਰਾ ਲੋਕਾਂ ਦੇਖਿਆ ਵੀ ਕਈ ਵਾਰ ਸੁਣਿਆ ਵੀ ਇਹਨਾਂ ਜਿਹੜਾ ਜੋੜਾਂ ਦਾ ਦਰਦ ਬੜਾ ਸ਼ੁਰੂ ਹੁੰਦਾ
ਏਸੀ ਦੇ ਕਰਕੇ ਤਾਂ।
ਏਸੀ ਕਰਕੇ, ਠੰਡੀ ਹਵਾ ਕਰਕੇ, ਲੋੜ ਤੋਂ ਵੱਧ ਡਰਾਈ ਏਅਰ ਕਰਕੇ, ਲੋੜੋਂ ਵੱਧ।
ਲੋੜ ਤੋਂ ਵੱਧ ਡਰਾਈ। ਹੂੰ
ਹੁਣ ਅਸੀਂ ਏਸੀ ਨੂੰ ਟੈਂਪਰੇਚਰ ਦੇਖ ਕੇ ਨਹੀਂ ਚਲਾਉਂਦੇ, ਅਸੀਂ ਨਮੀ ਦੇਖ ਕੇ ਚਲਾਉਂਦੇ ਹਾਂ।
ਹੂੰ
ਤੁਸੀਂ ਆ ਤੁਹਾਡੇ ਖੱਬੇ ਪਾਸੇ ਇੱਕ ਮੀਟਰ ਲੱਗਿਆ ਹੋਇਆ, ਉੱਥੇ ਬਵੰਜਾ ਪਰਸੈਂਟ ਨਮੀ ਆ ਰਹੀ ਹੈ, ਇਸੇ ਕਰਕੇ ਇੱਥੇ ਆਰਾਮਦਾਰੀ ਹੈ।
ਹਾਂ, ਬਵੰਜਾ ਪਰਸੈਂਟ ਨਵੀਂ ਲਿਖੀ ਹੋਈ ਹੈ। ਅੱਛਾ,
ਅਸੀਂ ਇਹਨੂੰ ਦੇਖਣਾ, ਚਾਹੇ ਸਾਡਾ ਏਸੀ ਅੱਜ ਅਠਾਈ ਤੇ ਹੈ, ਜੇ ਇਹ ਤੀਹ ਤੇ ਰੱਖ ਕੇ ਵੀ ਇਹ ਬਵੰਜਾ ਪਰਸੈਂਟ ਮੇਨਟੇਨ ਕਰਦਾ, that's okay.
ਤਾਂ ਠੀਕ।
ਆਹ ਮਸਲਾ ਹੈ।
ਇਹ ਛੋਟਾ ਜਿਹਾ ਮੀਟਰ ਹਰ ਘਰ 'ਚ ਲੱਗਣਾ ਚਾਹੀਦਾ,
ਨਹੀਂ, ਸਾਡੇ ਘੱਟੋ ਘੱਟ ਇਹ ਇੱਕ ਦਰਜਨ ਤੋਂ ਵੱਧ ਲੱਗੇ ਹੋਏ ਨੇ।
ਇੱਕ ਦਰਜਨ ਦਾ ਨਾਲ।
ਹਾਂ, ਮੇਰੇ ਇੱਥੇ ਦੇਖੋ, ਮੇਰੀ ਲੈਬ 'ਚ ਲੱਗੇ ਹੋਏ ਨੇ, ਮੇਰੇ ਦਫ਼ਤਰ 'ਚ ਲੱਗੇ ਹੋਏ ਨੇ, ਕਈ ਕਈ ਲੱਗੇ ਨੇ, ਬੈਡਰੂਮ 'ਚ ਲੱਗੇ ਹੋਏ ਨੇ।
ਹੂੰ
ਅਸੀਂ ਮੀਟਰਾਂ ਨਾਲ ਤੁਰਦੇ ਹਾਂ। ਅਸੀਂ ਕਹਿੰਦੇ ਵੀ ਇਹ ਚੀਜ਼ ਦੇਖੋ, ਜਿੰਨੀ ਲੋੜ ਹੈ ਓਨੀ ਲਵੋ।
ਹੂੰ
ਜਦੋਂ ਅਸੀਂ ਇਹਨੂੰ ਮੇਨਟੇਨ ਕਰਦੇ ਹਾਂ ਵੀ ਬਵੰਜਾ ਪਰਸੈਂਟ, ਦੇਖੋ ਇਹ ਕਹਿ ਰਿਹਾ ਉਨੱਤੀ ਡਿਗਰੀ ਮੇਨਟੇਨ ਹੈ, ਆਪਾਂ ਅਠਾਈ 'ਤੇ ਸੈੱਟ ਕੀਤਾ, ਉਨੱਤੀ ਡਿਗਰੀ ਟੈਂਪਰੇਚਰ ਹੈ, ਬਵੰਜਾ ਪਰਸੈਂਟ ਨਮੀ ਹੈ, ਜਿਹੜੀ ਕਿ ਮਨੁੱਖ ਵਾਸਤੇ ਸਫੀਸ਼ੀਐਂਟ ਹੈ।
ਹੂੰ ਉਨੱਤੀ। ਨਾਲੇ ਆਪਾਂ ਲਾਈਟਸ ਲਾਈਆਂ ਹੋਈਆਂ ਕਿੰਨੀਆਂ ਇੱਥੇ, ਗਰਮੀ, ਪੱਖਾ ਆਪਾਂ ਬੰਦ ਕਰ ਤਾਂ ਵੀ ਅਸੀਂ ਦੋਵੇਂ ਆਰਾਮ ਨਾਲ ਬੈਠੇ ਬੜੇ।
ਹਾਂ, ਲਾਈਟਾਂ ਲਾਈਆਂ ਨੇ, ਪੱਖਾ ਆਪਾਂ ਬੰਦ ਕਰ ਰੱਖਿਆ, ਬੜੇ ਆਰਾਮ ਨਾਲ ਬੈਠਾ।
ਹੂੰ
ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਕੋਈ ਚੀਜ਼ਾਂ ਲਓ ਨਾ ਜਾਂ ਵਰਤੋ ਨਾ, ਬੇਵਰਤੋਂ ਨਾ ਕਰੋ। ਜਿਹੜੀ ਦੁਰਵਰਤੋਂ ਹੈ ਉਹ ਤੁਹਾਡੇ ਲਈ ਨੁਕਸਾਨਦੇਹ ਹੋਏਗੀ, ਕਿਸੇ ਹੋਰ ਲਈ ਨਹੀਂ।
ਹੂੰ
ਮਸ਼ੀਨ ਨੇ ਕੀ, ਮਸ਼ੀਨ ਤਾਂ ਚੱਲੇ ਪੈਣਾ, ਬਿਜਲੀ ਫੂਕ ਲਓ ਚੱਲ।
ਲੋਕੀ ਨਾ ਇੱਕ ਹੈ ਮੈਂ ਦੇਖਦਾ।